ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਤਰੀਕ ਆ 7 ਜੁਲਾਈ। 7 ਜੁਲਾਈ ਦਾ ਮਾਹੌਲ ਇਹ ਆ, ਆਪਣੇ ਸਾਰੇ ਪੰਜਾਬ ਦੇ ਵਿੱਚ ਕੁਝ ਜ਼ਿਲ੍ਹਿਆਂ ਨੂੰ ਛੱਡ ਕੇ ਬਾਰਿਸ਼ ਹੋ ਰਹੀ ਹੈਗੀ। ਅੱਜ ਤਾਂ ਹਿਮਾਚਲ ਬਣਾਇਆ ਪਿਆ ਸਾਰਾ ਪੰਜਾਬ, ਕੱਲਾ ਮੇਰਾ ਮੋਹਾਲੀ ਰਹਿ ਗਿਆ। ਵੈਸੇ ਤਾਂ ਮੈਂ ਬਠਿੰਡੇ ਤੋਂ ਆਂਗਾ, ਹੁਣ ਜਦੋਂ ਮੋਹਾਲੀ ਰਹਿਣਾ ਫਿਰ ਇੱਥੋਂ ਦੀ ਗੁਣਗਾਨ ਕਰਨੇ ਪੈਂਦੇ ਆ। ਮੋਹਾਲੀ ਰਹਿ ਗਿਆ। ਬਾਕੀ ਦੇਖੋ ਜਿਹੜੇ ਜ਼ਿਲ੍ਹਿਆਂ 'ਚ ਬਾਰਿਸ਼ ਹੋ ਰਹੀ ਹੈ ਪੰਜਾਬ ਦੇ ਅੱਜ, ਉਹ ਹੈਗੇ ਨੇਗੇ ਹੁਣ ਦੁਪਹਿਰ ਤੱਕ, ਸ਼ਾਮ ਨੂੰ ਹੋ ਸਕਦਾ ਇੱਧਰ ਵੀ ਅੱਜ ਮੋਹਾਲੀ ਵਾਲੇ ਪਾਸੇ, ਪਰ ਹੁਣ ਦੁਪਹਿਰ ਤੱਕ 3 ਵਜੇ ਨੇਗੇ, ਹੁਣ ਤੱਕ ਜਿਹੜੀ ਬਾਰਿਸ਼ ਹੋ ਰਹੀ ਹੈਗੀ, ਜ਼ਿਲ੍ਹੇ ਲਾ ਲਓ, ਕਸਬੇ ਲਾ ਲਓ, ਉਹਦੇ ਵਿੱਚ ਸਭ ਤੋਂ ਪਹਿਲਾਂ ਮੇਰਾ ਪਿੰਡ ਆਉਂਦਾ ਕਰਿਆੜ ਵਾਲਾ। ਮੇਰਾ ਪਿੰਡ ਕਰਿਆੜ ਵਾਲਾ ਹੈਗਾ ਰਾਮਪੁਰਾ ਫੂਲ 'ਚ। ਰਾਮਪੁਰਾ ਫੂਲ ਹੋ ਰਹੀ ਹੈ, ਬਰਨਾਲਾ ਹੋ ਰਹੀ ਹੈ, ਸੰਗਰੂਰ, ਮਲੇਰਕੋਟਲਾ, ਮਾਨਸਾ, ਲਹਿਰਾ ਗਾਗਾ, ਫਰੀਦਕੋਟ, ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ, ਇਹਨਾਂ ਥਾਵਾਂ ਤੇ ਹੋ ਰਹੀ ਹੈ ਬਾਰਿਸ਼। ਵਧੀਆ ਭਰਮੀ ਬਾਰਿਸ਼ ਹੋ ਰਹੀ ਹੈ ਪੂਰੀ, ਤੇ ਹੁਸ਼ਿਆਰਪੁਰ ਵਾਲੇ ਪਾਸੇ ਨੁਕਸਾਨ ਹੋ ਰਿਹਾ ਹੈਗਾ। ਅੱਜ ਆਪਾਂ ਨਵੇਂ ਥਾਂ ਤੋਂ ਗੱਲ ਸ਼ੁਰੂ ਕਰਨੀ ਆ। ਪਹਿਲਾਂ ਆਪਾਂ ਕਿਊਸਕ ਵਾਲਾ ਮਸਲਾ ਦੇਖਣਾ ਹੈਗਾ। ਹਰ ਇੱਕ ਬੰਦਾ ਸੋਚਦਾ ਵੀ ਕਿਊਸਕ ਕੀ ਆ। 1300 ਕਿਊਸਕ ਰਹਿ ਗਿਆ ਜੀ, ਅੱਜ 1500 ਛੱਡਤਾ ਜੀ, ਅੱਜ 10,000 ਹੋ ਗਿਆ, 900 ਹੋ ਗਿਆ। ਪਹਿਲਾਂ ਅੱਜ ਕਿਊਸਕ ਵਾਲਾ ਫੰਡਾ ਹੀ ਤੁਹਾਡੇ ਦਿਮਾਗ ਦੇ ਵਿੱਚੋਂ ਕੱਢਦੇ ਆ। ਵੈਸੇ ਤਾਂ ਪਿਛਲੇ ਸਾਲ ਵੀ ਦੱਸਿਆ ਸੀ ਮੈਂ, ਪਰ ਮੈਂ ਅੱਜ ਦੁਬਾਰਾ ਕਿਊਸਕ ਵਾਲਾ ਮਸਲਾ ਹੀ ਰਿਪੀਟ ਕਰ ਦਾਂਗਾ ਵੀ ਕਿਊਸਕ ਕੀ ਚੀਜ਼ ਹੁੰਦੀ ਹੈਗੀ। ਜਿਹੜਾ ਕਿਊਸਕ ਹੈ, ਇਹ ਕਿਊਬਿਕ ਤੋਂ ਲੈਤਾ ਹੋਇਆ ਇੱਕ ਵਰਡ ਹੈਗਾ, ਮਤਲਬ ਕਿਊਬਿਕ ਤੋਂ ਲੈਤਾ ਹੋਇਆ ਕਿਊਸਕ ਇੱਕ ਅੱਖਰ ਹੈਗਾ। ਇੱਕ ਬਕਸਾ ਹੈਗਾ 1 ਫੁੱਟ ਬਾਈ ਫੁੱਟ, 1 ਫੁੱਟ ਲੰਬਾ, 1 ਫੁੱਟ ਚੌੜਾ ਤੇ 1 ਫੁੱਟ ਡੂੰਘਾ। ਉਹ ਇੱਕ ਬਕਸਾ ਹੋ ਗਿਆ, ਇੱਕ ਪਾਈਪ ਹੋ ਗਈ ਚੌਰਸ। ਉਹ ਪਾਈਪ ਦੇ ਵਿੱਚ ਦੀ 1 ਸਕਿੰਟ ਵਿੱਚ ਪਾਣੀ ਭੱਜ ਕੇ ਲੰਘ ਗਿਆ। ਉਹ ਪਾਈਪ ਦੇ ਵਿੱਚ ਦੀ 1 ਸਕਿੰਟ ਵਿੱਚ ਪਾਣੀ ਭੱਜ ਕੇ ਲੰਘ ਗਿਆ। ਜਿਹੜਾ ਉਹ ਪਾਣੀ 1 ਸਕਿੰਟ ਦੇ ਵਿੱਚ ਹੀ ਲੰਘ ਗਿਆ, ਉਹ ਨੋਟ ਕੀਤਾ ਜਾਂਦਾ ਗਾ। ਮਤਲਬ ਉਹ ਪਾਈਪ ਦੇ ਵਿੱਚ ਦੀ ਜਿੰਨਾ ਪਾਣੀ 1 ਸਕਿੰਟ ਦੇ ਵਿੱਚ ਦੀ ਭੱਜ ਕੇ ਲੰਘੂਗਾ, ਉਹਨੂੰ ਨੋਟ ਕੀਤਾ ਜਾਂਦਾ ਗਾ। ਜਿਹੜਾ ਇੱਕ ਕਿਊਸਕ ਹੁੰਦਾ ਗਾ, ਇਹ ਹੁੰਦਾ 28 ਲੀਟਰ 317 ਪੁਆਇੰਟ, ਤਕਰੀਬਨ 28 ਲੀਟਰ ਮੰਨਿਆ ਜਾਂਦਾ ਇਹ। ਜਿਹੜਾ ਉਹ ਡੱਬਾ ਗਾ, ਉਹਦੀ ਸਪੀਡ ਹੈਗੀ, ਉਹਦੇ ਹਿਸਾਬ ਨਾਲ ਉਹਨੂੰ 28 ਲੀਟਰ ਮੰਨਿਆ ਜਾਂਦਾ ਗਾ। ਅੰਦਾਜ਼ੇ ਮੁਤਾਬਕ ਜਿਵੇਂ 1 ਲੱਖ ਕਿਊਸਕ ਪਾਣੀ ਛੱਡਤਾ ਤਾਂ ਸਮਝ ਲਓ ਉੱਥੋਂ 28 ਲੱਖ ਲੀਟਰ ਪਾਣੀ ਪ੍ਰਤੀ ਸੈਕਿੰਡ ਛੱਡਤਾ। ਜਿਵੇਂ ਆਪਾਂ ਉੱਪਰੇ ਸ਼ਬਦ ਲਓ, ਚੱਲ 2317 ਕਿਊਸਕ ਛੱਡਤਾ, 2317 ਕਿਊਸਕ ਦੇ ਬਣ ਗਏ 65,610 ਲੀਟਰ ਦੇ ਲਗਭਗ ਬਣੂਗਾ, ਇੰਨਾ ਪਾਣੀ ਹੋ ਜਾਂਦਾ। ਮਤਲਬ ਇੱਕ ਕਿਊਸਕ ਦੇ ਵਿੱਚ 28 ਲੀਟਰ ਹੁੰਦੇ ਆ, ਥੋੜੇ ਜਿਹੇ ਪੁਆਇੰਟ ਉੱਤੇ ਹੁੰਦੇ ਆ, ਪੁਆਇੰਟਾਂ ਨੂੰ ਤਾਂ ਤੁਹਾਨੂੰ ਪਤਾ ਆਪਾਂ ਕਿੱਥੇ ਗਿਣਦੇ ਆ। 28 ਲੀਟਰ 300, 28 ਲੀਟਰ ਪੁਆਇੰਟ 317 ਹੋ ਗਏ। ਇਹ ਤਾਂ ਹੋ ਗਿਆ ਕਲੀਅਰ ਕਿਊਸਕ ਵਾਲਾ ਮਸਲਾ। ਇੱਕ ਮਸਲਾ ਹੋਰ ਕਲੀਅਰ ਕਰ ਦਿੰਦੇ ਅੱਜ, ਬੱਦਲ ਕਿਵੇਂ ਫਟਦਾ ਗਾ। ਬਹੁਤ ਸੱਜਣ ਪੁੱਛ ਰਿਹਾ ਵੀ ਬੱਦਲ ਕਿਵੇਂ ਫਟਦਾ ਗਾ। ਬੱਦਲ ਇਸ ਤਰ੍ਹਾਂ ਨਹੀਂ ਫਟਦਾ ਦੋਸਤੋ, ਜਿਵੇਂ ਆਪਾਂ ਸਮਝੀਏ ਵੀ ਇੱਕ ਬੱਦਲ ਆ, ਆਪਾਂ ਉਹਦੇ ਵਿੱਚ ਟਾਂਗਾ ਮਾਰਿਆ। ਟਾਂਗਾ ਸ਼ਬਦ ਸਮਝੇ, ਆਪਣੇ ਬੱਕਰੀਆਂ ਵਾਲੇ ਵੀਰਾਂ ਕੋਲੇ ਹੁੰਦਾ ਗਾ, ਜਦੋਂ ਉਹ ਸੜਕਾਂ ਤੇ ਬੱਕਰੀਆਂ ਲੈ ਕੇ ਘੁੰਮਦੇ ਆ ਤਾਂ ਦਰਖਤ ਸਾਂਗਦੇ ਆ ਨਾ ਇੱਕ ਲੰਬੀ ਸੋਟੀ ਨਾਲ, ਟਾਂਗਾ ਕਹਿੰਦੇ ਨੇ ਆਪਾਂ ਉਹਨੂੰ। ਇਹ ਐਵੇਂ ਨਹੀਂ ਹੈਗਾ ਵੀ ਆਪਾਂ ਬੱਦਲ ਦੇ ਵਿੱਚ ਟਾਂਗਾ ਮਾਰਿਆ ਤੇ ਬੱਦਲ ਫਟ ਗਿਆ, ਐਵੇਂ ਨਹੀਂ ਹੈਗਾ ਇਹ। ਜਾਂ ਕਿਸੇ ਬਲੂਨ ਦੇ ਵਿੱਚ ਲਾ ਲਓ, ਆਪਾਂ ਕੋਈ ਚਾਕੂ ਮਾਰੀਏ ਤੇ ਬਲੂਨ ਇੱਕਦਮ ਫਟ ਜੇ, ਉਸ ਤਰ੍ਹਾਂ ਬੱਦਲ ਨਹੀਂ ਫਟਦਾ ਦੋਸਤੋ। ਬਹੁਤ ਮਿੱਤਰਾਂ ਦੇ ਮਨ ਦੇ ਵਿੱਚ ਇਹ ਗੱਲ ਸੀਗੀ ਖਣੀ ਬੱਦਲ ਇਸ ਤਰ੍ਹਾਂ ਫਟਦਾ ਵੀ ਜਦੋਂ ਬੱਦਲ ਫੁੱਟ ਗਿਆ, ਫਟਦਾ ਨਹੀਂ ਫੁੱਟ ਗਿਆ, ਮਤਲਬ ਜਦੋਂ ਬੱਦਲ ਫੁੱਟ ਗਿਆ ਤੇ ਇੱਕਦਮ ਪਾਣੀ ਢੇਰੀ ਹੁੰਦਾ ਹੋਊ, ਉਸ ਤਰ੍ਹਾਂ ਨਹੀਂ ਹੁੰਦਾ ਮਿੱਤਰੋ ਇਹ। ਇਹਦਾ ਹਿਸਾਬ ਕਿਤਾਬ ਇਹ ਹੈਗਾ, ਜਿਵੇਂ ਮੰਨ ਲਓ ਇੱਕ ਘੰਟੇ ਵਿੱਚ 100 ਮਿਲੀਲੀਟਰ, ਜਿਹੜਾ ਆਪਣਾ ਮੌਸਮ ਵਿਭਾਗ ਆ ਉਹ ਇੱਕ ਭਾਂਡਾ ਬਰਤਨ ਰੱਖ ਦਿੰਦਾ ਗਾ, ਕੱਚ ਦਾ ਲਾ ਲਓ ਕੋਈ ਲਾ ਲਓ, ਜਿਹੜੇ ਤੇ ਮਾਪ ਲੱਗਿਆ ਹੁੰਦਾਗਾ, ਇਸ ਤਰ੍ਹਾਂ ਹੁੰਦਾ ਉਹ ਬਰਤਨ। ਆ ਦੇਖੋ, ਇਹ ਬਰਤਨ ਨੂੰ ਕਿਸੇ ਉੱਚੀ ਜਗ੍ਹਾ ਤੇ ਰੱਖ ਦਿੰਦੇ ਆ ਜਿਸ ਜਗ੍ਹਾ ਤੇ ਸਿੱਧਾ ਮੀਂਹ ਇਹਦੇ ਵਿੱਚ ਪੈਂਦਾ ਹੋਵੇ। ਇਹਦੇ ਵਿੱਚ ਇੱਕ ਘੰਟੇ ਦੇ ਵਿੱਚ ਮਤਲਬ 100 ml ਪਾਣੀ ਪੈ ਗਿਆ ਤਾਂ ਜਿਹੜੀ ਵਰਖਾ ਗਈ ਉਹਨੂੰ ਮੰਨਿਆ ਜਾਊ ਵੀ ਬੱਦਲ ਫਟ ਗਿਆ। ਇਹਦੇ ਵਿੱਚ ਇੱਕ ਘੰਟੇ ਦੇ ਵਿੱਚ 100 ml ਪਾਣੀ ਇਕੱਠਾ ਹੋ ਗਿਆ ਤਾਂ ਉਹ ਮੰਨਿਆ ਜਾਊ ਵੀ ਬੱਦਲ ਫਟ ਗਿਆ। ਜਿਹੜਾ ਬੱਦਲ ਫਟਦਾ ਹੁੰਦਾ ਇਹ 5-10 ਮਿੰਟ ਹੀ ਫਟਦਾ ਹੁੰਦਾਗਾ। 5-4 ਕਿਲੋਮੀਟਰ ਏਰੀਆ ਹੁੰਦਾ, 10 ਕਿਲੋਮੀਟਰ ਹੋ ਸਕਦਾ, ਵੱਧ ਘੱਟ ਹੋ ਸਕਦਾ। ਇਹ ਜਦੋਂ ਇਹ ਬੱਦਲ ਫਟਦਾ, ਇਹ ਫਟਦਾ 5, 10, 15 ਮਿੰਟ ਫਟਦਾ, ਇਦੋਂ ਵੱਧ ਚਿਰ ਲੰਮਾ ਸਮਾਂ ਨਹੀਂ ਬੱਦਲ ਫਟਦਾਗਾ। ਇਹਦੇ ਵਿੱਚ ਹੀ ਪਰ ਇਹ ਇੰਨਾ ਪਾਣੀ ਸਿੱਟਦਾ ਜਿਹੜੇ ਥੱਲੇ ਲੋਕ ਹੁੰਦੇ ਆ ਉਹਨਾਂ ਨੂੰ ਸੰਭਲਣ ਦਾ ਮੌਕਾ ਨਹੀਂ ਹੁੰਦਾ। ਇਹ ਥੱਲੇ ਘਰ ਆ ਗਿਆ ਇਹਦੇ, ਕੋਈ ਬਿਜਲੀ ਟਾਵਰ ਆ ਗਿਆ, ਕੁਛ ਵੀ ਆ ਗਿਆ ਥੱਲੇ ਇਹਦੇ, ਉਹ ਇਹਨੇ ਤੋੜਨਾਗਾ। ਇਹ ਥੱਲੇ ਮਤਲਬ ਉਸ ਚੀਜ਼ ਨੂੰ ਸੰਭਲਣ ਦਾ ਮੌਕਾ ਨਹੀਂ ਦਿੰਦਾ। ਇਸੇ ਕਰਕੇ ਜਦੋਂ ਬੱਦਲ ਫਟਦਾਗਾ ਤਾਂ ਲੋਕ ਅਕਸਰ ਰੁੜ ਜਾਂਦੇ ਆ। ਜਿਵੇਂ ਕੱਲ ਚੰਬਾ ਦੇ ਵਿੱਚ 7 ਬੰਦੇ ਰੁੜੇ ਨੇਗੇ, ਹਜੇ ਤੱਕ ਲੱਭੇ ਨਹੀਂ ਉਹ। ਉਹਦੇ ਵਿੱਚੋਂ ਇੱਕ ਕੁੜੀ ਦੇ ਮਾਂ-ਪਿਓ ਗੁੰਮ ਹੋਏ ਹੈਗੇ। ਆ ਕੁੜੀ ਆ ਛੋਟੀ ਜਿਹੀ ਬੱਚੀ, ਇਹਦੇ ਮਾਂ-ਪਿਓ ਇਸੇ ਬੱਦਲ ਕਾਰਨ ਵਿੱਚ ਰੁੜੇ ਆ ਕੱਲ ਅੰਬਾ ਦੇ। ਇਹ ਕੁੜੀ ਹੁਣ SDM ਸਾਹਿਬ ਦੇ ਗੋਦੀ ਚੜ੍ਹੀ ਵੀ ਆ। ਉਹ ਦੇਖੋ ਕੁੜੀ ਨੂੰ ਕੋਈ ਪਤਾ ਨਹੀਂ ਮੇਰੇ ਮਾਂ-ਪਿਓ ਰੁੜ ਗਏ, ਕਦੇ ਨਹੀਂ ਮਿਲਣੇ ਇਹਨੂੰ ਦੁਬਾਰਾ। ਦੇਖੋ ਕਿਵੇਂ ਮਿਲਣਗੇ, ਆਪਾਂ ਤਾਂ ਅਰਦਾਸ ਕਰਦੇ ਹਾਂ ਰੱਬ ਅੱਗੇ ਮਿਲ ਜਾਣ, ਪਰ ਦੇਖੋ ਇਹ ਕੁੜੀ ਨੂੰ ਪਤਾ ਨਹੀਂ ਹੈਗਾ। ਆਪਣੀ ਗੱਲ ਹੋਰ ਪਾਸੇ ਚਲੇਗੀ। ਬੱਦਲ ਇਸ ਤਰ੍ਹਾਂ ਫਟਦਾ ਹੈਗਾ, ਮਤਲਬ ਇੱਕ ਪੂਰੀ ਮੂਸਲੇਧਾਰ ਬਾਰਿਸ਼ ਹੁੰਦੀ ਆ, ਮੋਟੀ ਮੋਟੀ ਕਣੀ ਦੀ ਬਾਰਿਸ਼ ਹੁੰਦੀ ਆ, 5, 10, 15 ਮਿੰਟ, 5-4 ਕਿਲੋਮੀਟਰ, 10 ਕਿਲੋਮੀਟਰ ਦੇ ਏਰੀਏ 'ਚ ਇੱਕੇ ਦਮ ਬਾਰਿਸ਼ ਹੁੰਦੀ ਆ ਪੂਰੀ ਜ਼ਬਰਦਸਤ, ਉਹਨੂੰ ਕਿਹਾ ਜਾਂਦਾ ਬੱਦਲ ਫਟ ਗਿਆ। ਐਵੇਂ ਨਹੀਂ ਹੈਗਾ ਵੀ ਆਪਾਂ ਕੋਈ ਬਲੂਨ ਫੁੱਟ ਗਿਆ ਜਾਂ ਕੋਈ ਹੋਰ ਆਪਾਂ ਕਹਦੇ ਵੀ ਘੜਾ ਫੁੱਟ ਗਿਆ ਪਾਣੀ ਵਾਲਾ ਵੀ, ਉਸ ਤਰ੍ਹਾਂ ਨਹੀਂ ਬੱਦਲ ਫਟਦਾ ਗਾ। ਬੱਦਲ ਫਟਦੇ ਕਿਉਂ ਆ? ਇਹਨਾਂ ਦੇ ਫਟਣ ਦਾ ਕਾਰਨ ਕੀ ਆ? ਆਪਾਂ ਦੇਖਦੇ ਆਂਗੇ ਅਕਸਰ ਜਿਹੜੀਆਂ ਆਪਣੀਆਂ ਗਰਮ ਹਵਾਵਾਂ ਗੀਆਂ, ਜਿਵੇਂ ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਇੱਧਰਲੇ ਪਾਸੋਂ ਗਰਮ ਹਵਾਵਾਂ ਜਾਂਦੀਆਂ ਗੀਆਂ ਹਿਮਾਲਿਆ ਵਾਲੇ ਪਾਸੇ, ਇੱਧਰ ਨੂੰ, ਮੇਰੇ ਮਗਰਲੇ ਪਾਸੇ ਸ਼ਿਮਲਾ ਹੈਗਾ, ਇੱਧਰਲੇ ਪਾਸੇ ਨੂੰ ਜਾਂਦੀਆਂ ਗੀਆਂ। ਜਦੋਂ ਇਹ ਗਰਮ ਹਵਾਵਾਂ ਉੱਥੇ ਜਾਂਦੀਆਂ ਗੀਆਂ, ਉੱਥੇ ਠੰਡੀਆਂ ਹਵਾਵਾਂ ਗੀਆਂ, ਉਹ ਠੰਡੀਆਂ ਹਵਾਵਾਂ ਨਾਲ ਜਦੋਂ ਇਹ ਭਿੜਦੀਆਂ ਗੀਆਂ ਉਦੋਂ ਬਾਰਿਸ਼ ਸ਼ੁਰੂ ਹੁੰਦੀ ਆ। ਇੱਕ ਵਾਰੀ ਨਾਰਮਲ ਬਾਰਿਸ਼ ਸ਼ੁਰੂ ਹੁੰਦੀ ਆ, ਇੱਕ ਵਾਰੀ ਜ਼ਿਆਦਾ ਐ ਨਹੀਂ ਹੈਗਾ ਵੀ ਬੱਦਲ ਇੱਕੇ ਦਮ ਫਟਦਾ, ਇਹ ਇੱਕੇ ਦਮ ਨਹੀਂ ਫਟਦਾ। ਪਹਿਲਾਂ ਉੱਥੇ ਕਿਣਮਣ ਕਣੀ ਸ਼ੁਰੂ ਹੁੰਦੀ ਹੈ ਜਿਸ ਜਗ੍ਹਾ ਤੇ ਬੱਦਲ ਫਟਣਾ ਹੁੰਦਾ ਗਾ। ਇਧਰੋਂ ਗਰਮ ਹਵਾ ਚਲੀ ਗਈ, ਉੱਥੇ ਠੰਡੀ ਹਵਾ ਗਈ, ਉਦੋਂ ਬਾਅਦ ਬੱਦਲ ਬਣਨੇ ਸ਼ੁਰੂ ਹੋ ਜਾਂਦੇ ਆ। ਜਿਹੜੀਆਂ ਇਧਰੋਂ ਗਰਮ ਹਵਾਵਾਂ ਜਾਂਦੀਆਂ ਗੀਆਂ, ਇਹ ਨਾਲ ਆਪਦੇ ਮਤਲਬ ਵਾਪਸੀ ਕਰਨ ਲੈ ਕੇ ਜਾਂਦੀਆਂ। ਜਿਹੜੇ ਕਣ ਹੁੰਦੇ ਆ ਪਾਣੀ ਦੇ ਸਮੁੰਦਰ ਚੋਂ ਚੱਕਦੀਆਂ ਗੀਆਂ, ਵਾਪਸੀ ਕਰਨ ਹੁੰਦਾ, ਉਹਨੂੰ ਇਹ ਚੱਕ ਕੇ ਲੈ ਕੇ ਜਾਂਦੀਆਂ, ਜਿਸ ਨਾਲ ਆਪਾਂ ਸਿੱਧਾ ਕਹਿ ਦਿੰਦੇ ਹਾਂ ਹੁੰਮਸ, ਉਹਨੂੰ ਇਹ ਲੈ ਕੇ ਉੱਧਰ ਜਾਂਦੀਆਂ। ਉੱਥੇ ਫਿਰ ਇੱਕ ਦੂਜੇ ਦੇ ਉੱਪਰ ਇਹ ਬੱਦਲ ਇਕੱਠੇ ਹੋਈ ਜਾਂਦੇ ਆ। ਪਹਾੜਾਂ ਦੇ ਉੱਪਰ ਜਾ ਕੇ ਇੱਕ ਦੂਜੇ ਦੇ ਉੱਪਰ ਬੱਦਲ ਇਕੱਠੇ ਹੋਈ ਜਾਂਦੇ ਆ ਤੇ ਉਹ ਇੱਕ ਜਗ੍ਹਾ ਤੇ ਭਾਰ ਹੋ ਜਾਂਦਾ। ਜਦੋਂ ਇੱਕ ਜਗ੍ਹਾ ਤੇ ਭਾਰ ਹੋ ਗਿਆ, ਪਾਣੀ ਦਾ ਭਾਰ ਹੋ ਗਿਆ, ਤੇ ਉਹ ਮਤਲਬ ਇਸ ਤਰ੍ਹਾਂ ਫਟ ਜਾਂਦਾ ਗਾ। ਇਸੇ ਕਰਕੇ ਸੰਭਲਣ ਦਾ ਮੌਕਾ ਨਹੀਂ ਮਿਲਦਾ, ਕਿਉਂਕਿ ਇੱਕ ਦੂਜੇ ਦੇ ਉੱਪਰ ਬੱਦਲ ਇਕੱਠੇ ਹੋਏ ਹੁੰਦੇ ਆ, ਲੱਖਾਂ ਲੀਟਰ ਪਾਣੀ, ਕਰੋੜਾਂ ਲੀਟਰ ਪਾਣੀ ਇਕੱਠਾ ਹੋ ਜਾਂਦਾ ਗਾ। ਉਸੇ ਕਰਕੇ ਸੰਭਲਣ ਦਾ ਮੌਕਾ ਨਹੀਂ ਹੁੰਦਾ, ਉਸੇ ਕਰਕੇ ਉਹ ਨੁਕਸਾਨ ਕਰਦਾ ਹੈਗਾ। ਇਹ ਹਮੇਸ਼ਾ ਪਹਾੜਾਂ ਵਿੱਚ ਹੀ ਕਿਉਂ ਫਟਦੇ ਆ? ਉੱਥੇ ਠੰਡੀ ਹਵਾ, ਉਹੀ ਗੱਲ ਤੇ ਇਸ ਤਰ੍ਹਾਂ ਪਹਾੜ ਉੱਚੇ ਨੀਵੇਂ ਹੁੰਦੇ ਆ। ਬਹੁਤ ਥਾਵਾਂ ਤੁਸੀਂ ਦੇਖਿਆ ਹੋਊਗਾ, ਜਿਵੇਂ ਜਿਵੇਂ ਮੈਂ ਦਾਰਜੀਲਿੰਗ ਘੁੰਮ ਕੇ ਆਇਆਗਾ ਜਾਂ ਸਿੱਕਮ ਘੁੰਮ ਕੇ ਆਇਆ ਮੈਂ ਗੈਂਗਟੌਕ, ਉੱਥੇ ਕੀ ਸੀ, ਬੱਦਲ ਨੀਵੇਂ ਸੀਗੇ। ਉੱਥੇ ਮੈਂ ਇੱਕ ਚੋਟੀ ਤੇ ਗਿਆ ਸੀਗਾ, ਮੇਰੇ ਚੈਨਲ ਤੇ ਦੇਖਿਓ ਤੁਸੀਂ, ਉਹ ਚੋਟੀ ਤੇ ਮੈਂ ਗਿਆ ਸੀ, ਉਹ ਚੋਟੀ ਤੇ ਬੱਦਲ ਨੀਵੇਂ ਆ, ਮੈਂ ਉੱਥੇ ਉੱਚਾ ਫਿਰਦਾਗਾ, ਐਂ ਲੱਗਦਾ ਵੀ ਬੱਦਲ ਆਪਣੇ ਵਿੱਚ ਲੰਘਦੇ ਹੈਗੇ। ਕੰਚਨਜੰਗਾ ਚੋਟੀ ਦਿਸਦੀ ਹੈ ਜਿਸ ਜਗ੍ਹਾ ਤੋਂ, ਉੱਥੇ ਮੈਂ ਗਿਆ ਸੀ ਤੇ ਉੱਥੇ ਉਹ ਮਤਲਬ ਬੱਦਲ ਨੀਵੇਂ ਸੀ, ਮੈਂ ਉੱਚਾ ਸੀਗਾ। ਦੇਖਿਓ ਚੈਨਲ ਤੇ, ਮੇਰੇ ਚੈਨਲ ਤੇ ਬਹੁਤ ਕੁਝ ਆ, ਤੁਸੀਂ ਦੇਖੋ ਤਾਂ ਸਹੀ, ਤੁਸੀਂ ਤਾਂ ਇਕੱਲਾ ਘੱਗਰ ਦੇਖਦੇ ਹੋ। ਚੱਲ ਆਪਣੀ ਗੱਲ ਫੇਰ ਹੋਰ ਪਾਸੇ ਵਗ ਗਈ। ਬੱਦਲ ਜਦੋਂ ਉਧਰ ਨੂੰ ਜਾਂਦੇ ਆ, ਪਹਾੜ ਉੱਚੇ ਨੀਵੇਂ ਆ, ਉੱਚੇ ਨੀਵੇਂ ਹੋਣ ਕਰਕੇ ਟਕਰਾਉਂਦੇ ਆ। ਜਦੋਂ ਟਕਰਾਉਂਦੇ ਆ ਤਾਂ ਫਿਰ ਇਹ ਉੱਥੇ ਬੱਦਲ ਫਟ ਜਾਂਦੇ ਆ, ਇੱਕੇ ਦਮ ਬਾਰਿਸ਼ ਆਉਂਦੀ ਆ। ਉਹਦਾ ਕਰਕੇ ਹੀ ਹਮੇਸ਼ਾ ਪਹਾੜਾਂ ਦੇ ਵਿੱਚ, ਉੱਤਰਾਖੰਡ ਤੇ ਹਿਮਾਚਲ ਦੇ ਵਿੱਚ ਹੀ ਇਹ ਜ਼ਿਆਦਾ ਰੇਸ ਚੱਕਦੇ ਆ। ਹੁਣ ਆਪਾਂ ਚੱਲਦੇ ਆ ਹਿਮਾਚਲ। ਹਿਮਾਚਲ ਦੇ ਵਿੱਚ ਮਿੱਤਰੋ ਸੁੱਖ ਸਾਂਦ ਆ ਗਈ। ਜਿਵੇਂ ਆਪਣੇ ਮੌਸਮ ਵਿਭਾਗ ਨੇ ਕਿਹਾ ਸੀਗਾ ਵੀ ਜ਼ਬਰਦਸਤ ਮੀਂਹ ਪਊਗਾ ਹਿਮਾਚਲ 'ਚ, ਜਾਂ ਮੰਨ ਲਓ ਰੈੱਡ ਅਲਰਟ ਹੋ ਗਿਆ ਸੀਗਾ, ਯੈਲੋ, ਜਿਹੜਾ ਰੈੱਡ ਅਲਰਟ ਸੀ ਉਹ ਯੈਲੋ ਦੇ ਵਿੱਚ ਬਦਲ ਗਿਆ। ਹੁਣ 6, 7, 8 ਤਰੀਕ ਤੱਕ ਹਿਮਾਚਲ ਦੇ ਵਿੱਚ ਬਾਰਿਸ਼ ਨਾਰਮਲ ਹੋ ਗਈ, ਨਹੀਂ ਹੁੰਦੀਗੀ। 9 ਤੇ 10 ਤਰੀਕ ਨੂੰ ਯੈਲੋ ਅਲਰਟ ਰਹਿ ਗਿਆ, ਉਹ ਕੋਈ ਖਾਸ ਗੱਲ ਨਹੀਂ ਹੈਗੀ। ਮਤਲਬ 6, 7, 8 ਵਾਲਾ ਜਿਹੜਾ ਖਤਰਾ ਸੀ ਉਹ ਟਲ ਗਿਆ, ਇਸ ਵਕਤ ਹੁਣ ਹੈ ਨਹੀਂਗਾ। ਹਿਮਾਚਲ ਦੇ ਵਿੱਚ ਇਸ ਵਕਤ ਬਾਰਿਸ਼ ਨਾਰਮਲ ਹੋ ਗਈ, ਉੱਥੇ ਹੁਣ ਕੋਈ ਖਤਰਾ ਨਹੀਂ ਹੈਗਾ, ਇੰਨਾ ਜ਼ਿਆਦਾ ਨਹੀਂ ਹੈਗਾ ਵੀ ਇੱਧਰਲੇ ਪਾਸੇ ਹੁਣ ਪੰਜਾਬ 'ਚ ਪਾਣੀ ਆ ਕੇ ਆਪਾਂ ਨੂੰ ਤੰਗ ਕਰੂਗਾ, ਇੰਨਾ ਮੀਂਹ ਨਹੀਂ ਪੈਂਦਾਗਾ। ਇਸ ਵਕਤ ਸਿਰਮੌਰ, ਸੋਲਨ ਬਿਲਕੁਲ ਨਾਰਮਲ ਆ, ਕਾਲੇ ਅੰਬ ਬਿਲਕੁਲ ਨਾਰਮਲ ਆ। ਜਿਵੇਂ ਰਾਤ ਮੋਹਾਲੀ ਦੇ ਵਿੱਚ ਆ ਦੇਖੋ, ਜਿਹੜਾ ਮੌਸਮ ਵਿਭਾਗ ਦਿਖਾ ਰਿਹਾ ਸੀ 70-80% ਮੀਂਹ ਦਿਖਾ ਰਿਹਾ ਸੀ। ਆ ਦੇਖੋ, ਇਹ ਮੈਂ ਰਾਤ 11:30 ਵਜੇ ਦੇਖਿਆਗਾ, 70% ਮੀਂਹ ਦਿਖਾ ਰਿਹਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਮੈਂ ਸੋਚਿਆ, ਮੈਂ ਕਿਹਾ ਬਾਹਰ ਮੌਸਮ ਦੇਖੀਏ, ਮੀਂਹ ਦਿਖਾਈ ਜਾਂਦਾਗਾ। ਬਾਹਰ ਗਿਆ ਤਾਂ ਮੈਂ ਚੰਦ ਦੇਖੋ, ਚੰਦ ਦੇ ਦਰਸ਼ਨ ਕੀਤੇ ਤੇ ਮੈਂ ਸੋਚਿਆ ਇੱਕ ਸ਼ਾਟ ਹੀ ਲੈ ਲਈਏ। ਆ ਦੇਖੋ ਚੰਦ ਦਾ ਸ਼ਾਟ ਆ। ਮੌਸਮ ਵਿਭਾਗ ਕਹਿ ਰਿਹਾ ਸੀ ਬਾਹਰ ਨਾ ਨਿਕਲੀਂ, ਮੀਂਹ ਪਈ ਜਾਂਦਾ, ਤੇ ਬਾਹਰ ਚੰਦ ਕਹਿੰਦਾ ਸੀ ਸਤਿ ਸ਼੍ਰੀ ਅਕਾਲ ਬੁਲਾ ਜਾ ਮੈਨੂੰ। ਇਹ ਆਪਣੇ ਮੌਸਮ ਵਿਭਾਗ ਦੇ ਹਾਲ। ਵੈਸੇ ਕੀ ਹੁੰਦਾ ਮੌਨਸੂਨਾਂ ਦੇ ਵਿੱਚ, ਮੌਸਮ ਵਿਭਾਗ ਦੇ ਜਾਂ ਕਿਸੇ ਮੇਰੇ ਤੇਰੇ ਅੱਗੇ ਦੇ ਵੱਸ ਦੀ ਗੱਲ ਰਹਿੰਦੀ ਨਹੀਂਗੀ। ਇਹਦਾ ਕੋਈ ਪਤਾ ਨਹੀਂ ਕਿੱਧਰੋਂ ਗਰਮ ਹਵਾ ਆਉਣੀ ਹੈ, ਕਿੱਧਰੋਂ ਕੀ ਆਉਣਾ, ਕਿੱਧਰੋਂ ਕਿਵੇਂ ਮੀਂਹ ਪੈਣਾਗਾ। ਜਿਵੇਂ ਹੁਣ ਮੌਨਸੂਨਾਂ ਤਕਰੀਬਨ 1.5 ਕਿਲੋਮੀਟਰ ਉੱਚੀਆਂ ਘੁੰਮਦੀਆਂ ਗੀਆਂ, ਜਿਹੜੇ ਹਵਾ ਦੇ ਬਵੰਡਰ ਬਣ ਰਹੇ ਆ ਨਾ, ਉਹ 1.5 ਕਿਲੋਮੀਟਰ ਉੱਪਰ ਬਣ ਰਹੇ ਹੈਗੇ।
ਬੰਗਾਲ ਦੀ ਖਾੜੀ ਵੱਲ ਨੂੰ ਇਹਨਾਂ ਨੇ ਜਾਣਾ ਹੁੰਦਾ ਹੈਗਾ। ਕਾਫੀ ਗੱਲਾਂ ਤਕਨੀਕੀ ਕਿਤੇ ਫੇਰ ਕਰਾਂਗੇ ਆਪਾਂ, ਵੀਡੀਓ ਲੰਬੀ ਹੋਈ ਜਾਂਦੀ ਆਪਣੀ। ਕਹਿਣ ਤੋਂ ਭਾਵ ਹੁਣ ਆਪਣਾ ਕੀ ਰਹਿ ਗਿਆ? ਪੰਜਾਬ ਦੇ ਵਿੱਚ ਸਾਰੇ 'ਚ ਮੀਂਹ ਪਿਆ, ਇੱਕ ਦੋ ਜ਼ਿਲ੍ਹਿਆਂ ਨੂੰ ਛੱਡ ਕੇ ਵਧੀਆ ਮੀਂਹ ਪਿਆ ਹੈਗਾ, ਜ਼ਬਰਦਸਤ, ਬਗੈਰ ਨੁਕਸਾਨ ਤੋਂ। ਹੁਸ਼ਿਆਰਪੁਰ ਦਾ ਨੁਕਸਾਨ ਹੋਇਆ ਇਕੱਲੇ ਦਾ, ਉਹਦੇ ਨੇੜੇ ਨੇੜੇ ਹੋਰ ਇਲਾਕਿਆਂ ਦਾ ਨੁਕਸਾਨ ਹੋਇਆ ਹੈਗਾ। ਪੌਂਗ ਡੈਮ ਦਾ ਪਾਣੀ ਦਾ ਪੱਧਰ ਨਾਰਮਲ ਆ, ਵੱਧ ਰਿਹਾ ਹੈਗਾ, ਪਰ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਸੁਖਨਾ ਲੇਕ ਬਿਲਕੁਲ ਨਾਰਮਲ ਆ, ਘੱਗਰ ਦੇ ਵਿੱਚ ਇੱਥੇ ਬਿਲਕੁਲ ਨਾਰਮਲ ਆ, ਕੋਈ ਪਾਣੀ ਨਹੀਂ ਹੈਗਾ। ਜਾਂ ਮਾਰਕੰਡਾ ਜਾਂ ਹੋਰ ਕਿਸੇ ਪਾਸੇ ਕੋਈ ਇੱਧਰਲੇ ਪਾਸੇ ਖਤਰੇ ਵਾਲੀ ਗੱਲ ਕੋਈ ਨਹੀਂ। ਹਿਮਾਚਲ ਵਾਲੇ ਪਾਸਿਓਂ ਘੱਗਰ ਦੇ ਵਿੱਚ ਸੁੱਖ ਸਾਂਦ ਹੈਗੀ। ਸਿਰਮੌਰ ਸੋਲਨ ਕੋਈ ਬਾਰਿਸ਼ ਨਹੀਂ, ਮੋਹਾਲੀ ਦੇ ਵਿੱਚ ਕੋਈ ਬਾਰਿਸ਼ ਨਹੀਂ ਹੈਗੀ। ਤੇ ਬਾਕੀ ਜਿਹੜੀ ਬਾਰਿਸ਼ ਹੈਗੀ ਉਹ ਪੰਜਾਬ ਦੇ ਇੱਧਰਲੇ ਜ਼ਿਲ੍ਹਿਆਂ ਦੇ ਵਿੱਚ ਲੁਧਿਆਣਾ, ਬਠਿੰਡਾ ਇੱਧਰ ਨੂੰ, ਮਾਨਸਾ ਤੱਕ ਹੈਗੀ ਹੈਗੀ। ਉਹ ਤੁਹਾਨੂੰ ਸ਼ਾਮ ਨੂੰ ਪਤਾ ਲੱਗ ਗਈ, ਜੋ ਪੋਸਟਾਂ ਪਈਆਂ ਹੁੰਦੀਆਂ ਫੇਸਬੁੱਕ ਤੇ, ਉਧਰੋਂ ਸਾਰੀਆਂ ਦੇਖੀ ਜਾਂਦੇ ਹੈਗੇ। ਠੀਕ ਹੈ ਮਿੱਤਰੋ, ਇਹ ਆ ਅੱਜ ਦਾ ਮਾਹੌਲ ਪੰਜਾਬ ਦੇ ਵਿੱਚ, ਸੁੱਖ ਸਾਂਦ ਹੈਗੀ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਇੱਧਰਲੇ ਪਾਸੋਂ ਪਾਣੀ ਨਾਰਮਲ ਆ, ਘੱਗਰ ਦਾ ਫਿਕਰ ਨਾ ਕਰਿਓ। ਤੇ ਦੋ ਫੰਡੇ ਆਪਣੇ ਕਲੀਅਰ ਹੋ ਗਏ, ਕਿਊਸਕ ਵਾਲਾ ਤੇ ਬੱਦਲਾਂ ਵਾਲਾ। ਵੀਡੀਓ ਨੂੰ ਸਾਰੀ ਦੇਖਿਆ ਕਰੋ, ਐ ਨਾ ਕਰਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ, ਐ ਨਹੀਂ ਪਤਾ ਕਿੱਥੇ ਕੀ ਕਿਹਾ ਹੁੰਦਾ ਹੈਗਾ। ਦਰਿਆਵਾਂ ਸੰਬੰਧੀ ਅਪਡੇਟ ਲੈਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਤਿ ਸ਼੍ਰੀ ਅਕਾਲ।